ਭਰ ਨਹੀਂ ਪਾਉਂਦੇ, ਆਪਣੀ ਕਿਸ਼ਤ ਟੁੱਟ ਜਾਂਦੀ ਹੈ। ਮੰਨ ਲਓ ਤੁਸੀਂ ਆਪਾਂ ਪਹਿਲਾਂ ਜਦੋਂ ਸਭ ਤੋਂ ਪਹਿਲਾਂ ਆਪਾਂ ਨੂੰ ਟੈਲੀਫੋਨ ਆਉਣ ਲੱਗਦੇ ਨੇ ਜਿਹੜੇ ਬੈਂਕ ਵੱਲੋਂ ਹੁੰਦੇ ਨੇ। ਇੱਕ ਤਾਂ ਆਪਣਾ ਰਾਈਟ ਤੁਹਾਨੂੰ ਪਤਾ ਹੋਣਾ ਚਾਹੀਦਾ। ਤੁਹਾਨੂੰ ਕੋਈ ਵੀ ਇੱਕ ਤਾਂ ਤੁਹਾਡੇ ਨਾਲ ਤੁਹਾਨੂੰ ਕੋਈ ਡਰਾ ਨਹੀਂ ਸਕਦਾ। ਤੁਹਾਨੂੰ ਕੋਈ ਡਰਾਉਣ ਦੀ ਕੋਸ਼ਿਸ਼ ਕਰਦਾ ਤਾਂ ਤੁਸੀਂ ਉਹਨੂੰ ਮਤਲਬ ਮੂਹਰੋਂ ਚੈਲੰਜ ਕਰ ਸਕਦੇ ਹੋ। ਅਗਰ ਤੁਹਾਨੂੰ ਕੋਈ ਆ ਕੇ ਘਰੇ ਧਮਕਾਉਂਦਾ ਹੈ, ਉਹ ਨਹੀਂ ਧਮਕਾ ਸਕਦਾ। ਅਗਰ ਤੁਹਾਡੇ ਕੋਈ ਬੇਟੈਮਾ ਘਰੇ ਆਉਂਦਾ, ਬਿਲਕੁਲ ਨਹੀਂ ਉਹ ਤੁਹਾਡੇ ਘਰੇ ਬੇਟੈਮਾ ਆ ਸਕਦਾ। ਸੱਤ ਵਜੇ ਤੋਂ ਪਹਿਲਾਂ ਪਹਿਲਾਂ ਬੈਂਕ ਦਾ ਕੋਈ ਵੀ ਕਰਮਚਾਰੀ ਤੁਹਾਨੂੰ ਆ ਕੇ ਕਹਿ ਸਕਦਾਗਾ ਸਿਰਫ ਕਿ ਤੁਸੀਂ ਲੋਨ ਭਰੋ। ਹੁਣ ਦੋਸਤੋ, ਸਭ ਤੋਂ ਪਹਿਲਾਂ ਜਦੋਂ ਆਪਾਂ ਸਭ ਤੋਂ ਪਹਿਲੀ ਮਤਲਬ ਜਦੋਂ ਆਪਾਂ ਕਿਸ਼ਤ ਨਹੀਂ ਭਰ ਸਕਦੇ ਤਾਂ ਇੱਕ ਫੇਅਰ ਪ੍ਰੈਕਟਿਸ ਕੋਡੇਸ ਇਸ ਚ ਤੁਹਾਡਾ ਮਤਲਬ ਚਲਿਆ ਜਾਂਦਾ ਹੈ। ਇਹਦੇ ਤੇ ਸਿਰਫ ਬੈਂਕ ਨੇ ਕੀ ਕਰਨਾ ਹੁੰਦਾ? ਸਿਰਫ ਤੁਹਾਨੂੰ ਫੋਨ ਕਰਨਾ ਹੁੰਦਾਗਾ ਕਿ ਤੁਸੀਂ ਤੁਹਾਡੀ ਜੀ ਕਿਸ਼ਤ ਲੇਟ ਹੋ ਗਈ, ਤੁਸੀਂ ਕਿਸ਼ਤ ਭਰੋ, ਤੇ ਇੰਨਾ ਹੀ, ਇਦੂੰ ਵੱਧ ਹੋਰ ਕੁਝ ਨਹੀਂ। ਉਹਨਾਂ ਨੇ ਸਿਰਫ ਤੁਹਾਨੂੰ ਤੁਹਾਨੂੰ ਯਾਦ ਕਰਾਉਣਾਗਾ। ਲੇਕਿਨ ਜਦੋਂ ਫਿਰ ਹੋਰ ਮਤਲਬ ਟਾਈਮ ਲੰਘ ਜਾਂਦਾਗਾ, ਜਦੋਂ ਦੂਜੀ ਕਿਸ਼ਤ ਵੀ ਨੇੜੇ ਆਉਣ ਲੱਗ ਜਾਂਦੀ ਆ, ਫਿਰ ਇਹ ਆ ਜਾਂਦਾ ਪ੍ਰਾਈਵੇਸੀ ਐਂਡ ਕੌਨਫੀਡੈਂਸ਼ੀਅਲਿਟੀ ਰਿਐਲਿਟੀ। ਇਹਦੇ 'ਚ ਕੀ ਕਰਨਾ ਹੁੰਦਾ ਬੈਂਕ ਨੇ ਕਿ ਤੁਹਾਨੂੰ ਬਾਰ-ਬਾਰ ਤੁਹਾਨੂੰ ਮਤਲਬ ਫੋਨ ਕਰਨੇ ਨੇ, ਬਾਰ-ਬਾਰ ਤੁਹਾਨੂੰ ਕਹਿਣਾਗਾ ਕਿ ਤੁਸੀਂ ਲੋਨ ਭਰੋ ਜੀ, ਤੁਹਾਡੀ ਕਿਸ਼ਤ ਲੇਟ ਹੋ ਗਈ। ਉਹਦੇ ਲਈ ਤੁਹਾਨੂੰ ਉਹ ਬਾਰ-ਬਾਰ ਫੋਨ ਕਰਦੇ ਨੇ ਤੇ ਕਦੇ-ਕਦੇ ਤੁਹਾਨੂੰ ਉਹ ਆ ਕੇ ਘਰੇ ਘਰੇ ਆ ਕੇ ਵੀ ਤੁਹਾਨੂੰ ਉਹ ਮਤਲਬ ਕਹਿੰਦੇ ਕਹਿ ਸਕਦੇ ਨੇਗੇ ਕਿ ਤੁਹਾਡੀ ਲੋਨ ਦੀ ਕਿਸ਼ਤ ਹੈ ਜਿਹੜੀ ਉਹ ਲੇਟ ਹੈ ਜੀ, ਤੁਸੀਂ ਕਿਸ਼ਤ ਭਰੋ। ਲੇਕਿਨ ਤੁਸੀਂ ਜੇ ਫੇਰ ਵੀ ਨਹੀਂ ਭਰਦੇ, ਫਿਰ ਅੱਗੇ ਤੀਜੀ ਸਟੈਪ ਆ ਜਾਂਦਾ ਰਿਕਵਰੀ ਏਜੰਟ। ਫਿਰ ਉਹਨਾਂ ਦੇ ਜਿਹੜੇ ਰਿਕਵਰੀ ਏਜੰਟ ਹੁੰਦੇ ਨੇ, ਉਹ ਦੋਸਤੋ ਤੁਹਾਡੇ ਕੋਲ ਗੇੜਾ ਮਾਰਨਾ ਸ਼ੁਰੂ ਕਰਦੇ ਨੇ। ਰਿਕਵਰੀ ਏਜੰਟ ਆ ਕੇ ਤੁਹਾਨੂੰ ਫਿਰ ਤੁਹਾਨੂੰ ਮੈਂਟਲੀ ਤੌਰ ਤੇ ਡਰਾਉਂਦਾ ਹੈ ਕਿ ਜੇ ਤੁਸੀਂ ਲੋਨ ਨਾ ਭਰਿਆ ਤੁਹਾਡੇ ਤੇ ਕੇਸ ਹੋ ਜਾਊਗਾ, ਤੁਹਾਡੇ ਤੇ ਆਹ ਹੋ ਜਾਊਗਾ, ਤੁਸੀਂ ਜੇ ਲੋਨ ਨਾ ਭਰਿਆ ਤਾਂ ਤੁਹਾਨੂੰ ਮਤਲਬ ਜੇਲ੍ਹ ਹੋ ਜੂ, ਤੁਹਾਨੂੰ ਮਤਲਬ ਹਰ ਇੱਕ ਤਰ੍ਹਾਂ ਦਾ ਡਰਾਵਾ ਦਿੰਦਾ ਹੈ। ਲੇਕਿਨ ਉਹਦੇ ਬਾਵਜੂਦ ਵੀ ਜੇ ਤੁਹਾਡੇ ਕੋਲ ਪੈਸੇ ਹੈ ਹੀ ਨਹੀਂਗੇ ਤਾਂ ਤੁਸੀਂ ਪੈਸੇ ਭਰੋਗੇ ਤਾਂ ਤਾਂ ਹੀ ਜੇ ਤੁਹਾਡੇ ਕੋਲ ਪੈਸੇ ਹੋਣਗੇ। ਉਸ ਤੋਂ ਬਾਅਦ ਦੋਸਤੋ ਫਿਰ ਕੀ ਹੁੰਦਾ ਹੈਗਾ?